ਡਿਜੀਟਲ ਮੀਡੀਆ ਦੀ ਵਰਤੋਂ ਲਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ, ਪੰਦਰਾਂ ਸਾਲਾਂ ਦੀ ਉਡੀਕ ਖਤਮ ਹੋਈ ਹੈ। ਜੁੜੇ ਰਹੋ, ਬਹੁਤ ਹੀ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਚੰਡੀਗੜ੍ਹ 'ਚ ਪੰਦਰਾਂ ਸਾਲ ਪਹਿਲਾਂ ਐਮਬੀਏ ਸਟੂਡੈਂਟਸ ਨਾਲ ਜਬਰ ਜਨਾਹ ਮਗਰੋਂ ਕਤਲ ਕੇਸ 'ਚ ਅਦਾਲਤ ਨੇ ਸੀਰੀਅਲ ਕਿਲਰ ਨੂੰ ਦੋਸ਼ੀ ਕਰਾਰ ਦਿੱਤਾ ਹੈ। ਇਸ ਮਾਮਲੇ ਵਿੱਚ ਅਦਾਲਤ ਨੇ ਦੋਸ਼ੀ ਨੂੰ ਹੁਣ ਮਿਸਾਲੀ ਸਜ਼ਾ ਸੁਣਾਉਂਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਉਣ ਦੇ ਨਾਲ-ਨਾਲ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਹੈ। ਦੱਸ ਦਈਏ ਕਿ ਅਦਾਲਤ ਨੇ ਜਿਸ ਵੇਲੇ ਮੁਲਜ਼ਮ ਨੂੰ ਦੋਸ਼ੀ ਕਰਾਰ ਦਿੱਤਾ ਸੀ, ਉਸ ਵੇਲੇ ਮ੍ਰਿਤਕ ਸਟੂਡੈਂਟਸ ਦੇ ਮਾਤਾ-ਪਿਤਾ ਵੀ ਅਦਾਲਤ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਨੂੰ ਪੰਦਰਾਂ ਸਾਲ ਬਾਅਦ ਇਨਸਾਫ ਦੀ ਆਸ ਬੱਝੀ। ਸੈਕਟਰ ਅਠੱਤੀ ਚ ਕਰੀਬ ਪੰਦਰਾਂ ਸਾਲ ਪਹਿਲਾਂ ਦੋ ਹਜ਼ਾਰ ਦਸ ਚ ਪੁਲਿਸ ਨੇ ਇੱਕੀ ਸਾਲਾ ਐਮਬੀਏ ਸਟੂਡੈਂਟਸ ਦੀ ਲਾਸ਼ ਬਰਾਮਦ ਕੀਤੀ ਸੀ। ਪੋਸਟਮਾਰਟਮ ਰਿਪੋਰਟ 'ਚ ਖੁਲਾਸਾ ਹੋਇਆ ਸੀ ਕਿ ਸਟੂਡੈਂਟਸ ਦਾ ਕਤਲ ਅਤੇ ਜਬਰ ਜਨਾਹ ਵੀ ਕੀਤਾ ਗਿਆ ਸੀ। ਕਈ ਸਾਲਾਂ ਦੀ ਜਾਂਚ ਮਗਰੋਂ ਜਦ ਪੁਲਿਸ ਨੂੰ ਮੁਲਜ਼ਮਾਂ ਬਾਰੇ ਕੋਈ ਸੁਰਾਗ ਨਹੀਂ ਮਿਲਿਆ ਤਾਂ ਉਹਨਾਂ ਨੇ ਅਦਾਲਤ 'ਚ ਮਾਮਲੇ ਸੰਬੰਧੀ ਅਨਟਰੇਸ ਰਿਪੋਰਟ ਦਾਇਰ ਕੀਤੀ। ਹਾਲਾਂਕਿ ਪੁਲਿਸ ਨੇ ਗੁਪਤ ਤਰੀਕੇ ਨਾਲ ਮਾਮਲੇ ਦੀ ਜਾਂਚ ਜਾਰੀ ਰੱਖੀ। ਪੁਲਿਸ ਨੇ ਸਟੂਡੈਂਟਸ ਦੀ ਲਾਸ਼ ਤੋਂ ਡੀਐਨਏ ਸੈਂਪਲ ਲਿਆ ਤੇ ਇਸ ਨੂੰ ਕਰੀਬ ਸੌ ਲੋਕਾਂ ਨਾਲ ਮਿਲਾਇਆ ਗਿਆ, ਪਰ ਨਤੀਜਾ ਜ਼ੀਰੋ ਰਿਹਾ। ਪਿਛਲੇ ਸਾਲ ਪੁਲਿਸ ਨੂੰ ਇਸ ਮਾਮਲੇ 'ਚ ਵੱਡੀ ਸਫਲਤਾ ਮਿਲੀ, ਜਦ ਉਹਨਾਂ ਨੇ ਡੱਡੂ ਮਾਜਰਾ ਨੇੜੇ ਸ਼ਾਹਪੁਰ ਕਲੋਨੀ ਦੇ ਮਨੂ ਕੁਮਾਰ ਨੂੰ ਸ਼ੱਕ ਦੇ ਆਧਾਰ ਤੇ ਹਿਰਾਸਤ 'ਚ ਲਿਆ ਤੇ ਪੁੱਛਗਿੱਛ ਕਰਕੇ ਉਸਦੇ ਡੀਐਨਏ ਸੈਂਪਲ ਇਕੱਠੇ ਕੀਤੇ। ਜਦ ਪੁਲਿਸ ਨੇ ਡੀਐਨਏ ਟੈਸਟ ਕੀਤਾ ਤਾਂ ਰਿਪੋਰਟ 'ਚ ਪਤਾ ਲੱਗਿਆ ਕਿ ਮੁਲਜ਼ਮ ਮੋਨੂ ਕੁਮਾਰ ਅਤੇ ਮ੍ਰਿਤਕਾ ਐਮਬੀਏ ਸਟੂਡੈਂਟਸ ਦੇ ਡੀਐਨਏ ਮੇਲ ਖਾ ਗਏ। ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਖਿਲਾਫ ਅਦਾਲਤ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਗਈ। ਇਸ ਤੋਂ ਇਲਾਵਾ ਜੋਧਪੁਰ ਹਾਈ ਕੋਰਟ ਨੇ ਸਾਈਬਰ ਧੋਖਾਧੜੀ ਅਤੇ ਡਿਜੀਟਲ ਗ੍ਰਿਫਤਾਰੀ ਦੇ ਵੱਧਦੇ ਮਾਮਲਿਆਂ ਨੂੰ ਲੈ ਕੇ ਇੱਕ ਇਤਿਹਾਸਕ ਫੈਸਲਾ ਸੁਣਾਇਆ ਹੈ। ਕੋਰਟ ਨੇ ਇੱਕ ਵਿਅਕਤੀ ਦੇ ਨਾਂ ਤੇ ਤਿੰਨ ਤੋਂ ਵੱਧ ਸਿਮ ਕਾਰਡ ਜਾਰੀ ਕਰਨ ਤੇ ਪੂਰੀ ਤਰ੍ਹਾਂ ਰੋਕ ਲਗਾਉਣ ਦੇ ਆਦੇਸ਼ ਦਿੱਤੇ ਨੇ। ਇਸ ਦੇ ਨਾਲ ਹੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮੋਬਾਈਲ ਡਿਜੀਟਲ ਮੀਡੀਆ ਦੀ ਵਰਤੋਂ ਤੇ ਸਖਤ ਗਾਈਡਲਾਈਨਸ ਦੇ ਨਿਰਦੇਸ਼ ਦਿੱਤੇ ਨੇ। ਦਰਅਸਲ ਚੁਰਾਸੀ ਸਾਲ ਦੇ ਬਜ਼ੁਰਗ ਜੋੜੇ ਨਾਲ ਦੋ ਕਰੋੜ ਰੁਪਏ ਦੀ ਠੱਗੀ ਕਰਨ ਵਾਲੇ ਦੋ ਦੋਸ਼ੀਆਂ ਦੀ ਜ਼ਮਾਨਤ ਖਾਰਜ ਕਰਦੇ ਹੋਏ ਜਸਟਿਸ ਰਵੀ ਚਾਰਨੀਆ ਨੇ ਸਰਕਾਰ, ਪੁਲਿਸ ਅਤੇ ਬੈਂਕਾਂ ਲਈ ਇਹ ਨਿਰਦੇਸ਼ ਜਾਰੀ ਕੀਤੇ ਨੇ। ਜੋਧਪੁਰ ਹਾਈ ਕੋਰਟ ਨੇ ਠੱਗੀ ਮਾਮਲੇ ਵਿੱਚ ਫੈਸਲਾ ਸੁਣਾਉਂਦੇ ਸਮੇਂ ਵਧੀਕ ਮੁੱਖ ਸਕੱਤਰ ਨੂੰ ਨਿਰਦੇਸ਼ ਦਿੱਤਾ ਕਿ ਉਹ Indian Cyber Crime Coordination Centre I four C ਦੀ ਤਰਜ਼ ਤੇ Rajasthan Cyber Crime Control Centre R four C ਦੀ ਸਥਾਪਨਾ ਕਰਨ। ਇਸ ਦੇ ਨਾਲ ਹੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸਕੂਲ ਵਿੱਚ ਮੋਬਾਈਲ, ਆਨਲਾਈਨ ਗੇਮਜ਼ ਅਤੇ ਡਿਜੀਟਲ ਮੀਡੀਆ ਦੀ ਵਰਤੋਂ ਲਈ ਐਸਓਪੀ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣਾਉਣ ਦਾ ਨਿਰਦੇਸ਼ ਦਿੱਤਾ। ਜੋਧਪੁਰ ਹਾਈ ਕੋਰਟ ਨੇ ਆਈ ਫੋਰ ਸੀ ਦੀ ਤਰਜ਼ ਤੇ ਆਰ ਫੋਰ ਸੀ ਦੀ ਸਥਾਪਨਾ ਕਰਨ ਦਾ ਨਿਰਦੇਸ਼ ਦਿੱਤਾ ਹੈ। ਇਸ ਤਹਿਤ ਗ੍ਰਹਿ ਵਿਭਾਗ ਅਤੇ ਕਰਮਚਾਰੀ ਵਿਭਾਗ ਮਿਲ ਕੇ ਡੀਜੀ ਸਾਈਬਰ ਦੇ ਅਧੀਨ ਸਪੈਸ਼ਲ IT inspector ਦੀ ਭਰਤੀ ਕਰਨਗੇ। ਇੰਸਪੈਕਟਰ ਸਿਰਫ ਸਾਈਬਰ ਮਾਮਲਿਆਂ ਦੀ ਜਾਂਚ ਕਰਨਗੇ ਅਤੇ ਇਹਨਾਂ ਦਾ ਦੂਜੇ ਵਿਭਾਗ ਵਿੱਚ ਬਦਲੀ ਨਹੀਂ ਕੀਤੀ ਜਾਵੇਗੀ। ਸਾਈਬਰ ਠੱਗੀ ਦੇ ਜ਼ਿਆਦਾਤਰ ਮਾਮਲੇ ਬੈਂਕਿੰਗ ਸਿਸਟਮ ਦੀ ਦੁਰਵਰਤੋਂ ਨਾਲ ਜੁੜੇ ਨੇ। ਅਜਿਹੇ ਵਿੱਚ ਕੋਰਟ ਨੇ ਆਦੇਸ਼ ਦਿੱਤਾ ਕਿ ਸਾਰੇ ਬੈਂਕ ਅਤੇ ਫਿਨਟੈਕ ਕੰਪਨੀਆਂ ਮਿਊਲ ਅਕਾਊਂਟ ਤੇ ਸ਼ੱਕੀ ਟ੍ਰਾਂਜੈਕਸ਼ਨ ਫੜਨ ਲਈ ਆਰਬੀਆਈ ਵੱਲੋਂ ਵਿਕਸਿਤ ਕੀਤੇ ਗਏ ਮੋਲ ਹੰਟਰ ਵਰਗੇ ਏਆਈ ਟੂਲਸ ਦੀ ਵਰਤੋਂ ਜ਼ਰੂਰ ਕਰਨ। ਕੋਰਟ ਨੇ ਇਹ ਵੀ ਆਦੇਸ਼ ਦਿੱਤਾ ਹੈ ਕਿ ਜਿਨ੍ਹਾਂ ਖਾਤਾ ਧਾਰਕਾਂ ਦਾ ਸਾਲਾਨਾ ਟ੍ਰਾਂਜੈਕਸ਼ਨ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਹੈ ਜਾਂ ਡਿਜੀਟਲ ਸਾਖਰਤਾ ਘੱਟ ਹੈ, ਤਾਂ ਉਹਨਾਂ ਲਈ ਇੰਟਰਨੈਟ ਬੈਂਕਿੰਗ ਅਤੇ ਯੂਪੀਆਈ ਲਿਮਟ ਤੇ ਸਖਤ ਕੰਟਰੋਲ ਕੀਤਾ ਜਾ ਸਕਦਾ ਹੈ। ਡਿਜੀਟਲ ਗ੍ਰਿਫਤਾਰੀ ਤੋਂ ਬਚਣ ਲਈ ਹਾਈ ਕੋਰਟ ਨੇ ਵੱਖਰੇ ਤੌਰ ਤੇ ਐਸਓਪੀ ਬਣਾਉਣ ਦਾ ਨਿਰਦੇਸ਼ ਦਿੱਤਾ। ਕੋਰਟ ਨੇ ਸਾਰੇ ਬੈਂਕ, ਵਿੱਤੀ ਸੰਸਥਾਨ ਅਤੇ ਫਿਨਟੈਕ ਕੰਪਨੀਆਂ ਨੂੰ ਅਜਿਹੇ ਮਾਮਲਿਆਂ ਲਈ ਸੰਯੁਕਤ ਐਸਓਪੀ ਜਾਰੀ ਕਰਨ ਲਈ ਕਿਹਾ। ਕੋਰਟ ਨੇ ਰਾਜਸਥਾਨ ਵਿੱਚ ਵਿਕਣ ਵਾਲੇ ਸਾਰੇ ਡਿਜੀਟਲ ਡਿਵਾਈਸਿਸ, ਨਵੇਂ ਅਤੇ ਪੁਰਾਣਿਆਂ ਦੀ ਵਿਕਰੀ, ਰਜਿਸਟ੍ਰੇਸ਼ਨ ਨੂੰ ਡੀਜੀ ਸਾਈਬਰ ਦੀ ਨਿਗਰਾਨੀ ਹੇਠ ਰੱਖਣ ਦਾ ਨਿਰਦੇਸ਼ ਦਿੱਤਾ। ਕੋਰਟ ਨੇ ਪਲੇਟਫਾਰਮ ਆਧਾਰਿਤ ਗਿੱਗ ਵਰਕਰਾਂ ਜਿਵੇਂ ਓਲਾ, ਉਬਰ, ਸਵੀਗੀ, ਜ਼ੋਮੈਟੋ ਡਿਲੀਵਰੀ ਪਾਰਟਨਰ ਲਈ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਕਰ ਦਿੱਤਾ। ਕੋਰਟ ਅਨੁਸਾਰ ਸਾਰੇ ਸਰਕਾਰੀ ਵਿਭਾਗਾਂ ਵਿੱਚ ਡਿਜੀਟਲ ਟ੍ਰਾਂਜੈਕਸ਼ਨ ਦਾ ਹਰ ਮਹੀਨੇ ਆਡਿਟ ਹੋਵੇਗਾ।